ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਹੈ ਤੂਫ਼ਾਨ ਵਿਚ ਦੀਵਾ। ਇਹ ਸਾਖੀ ਵਿੱਚ ਗੁਰੂ ਨਾਨਕ ਦੇਵ ਜੀ ਸਾਨੂੰ ਸਿਖਾਉਂਦੇ ਹਨ ਕਿ ਸ਼ਾਂਤੀ ਬਾਹਰ ਨਹੀਂ, ਸ਼ਾਂਤੀ ਅੰਦਰ ਹੈ। ਅੱਜ ਦੀ ਸਾਖੀ ਵਿੱਚ ਇੱਕ ਛੋਟਾ ਜਿਹਾ ਦੀਵਾ ਸਾਨੂੰ ਮਨ ਦੇ ਸਭ ਤੋਂ ਵੱਡੀ ਸੱਚਾਈ ਸਮਝਾਏਗਾ। ਸਮੇਂ ਦੀ ਪਿਛੋਕੜ। ਗੁਰੂ ਨਾਨਕ ਦੇਵ ਜੀ ਆਪਣੇ ਉਦਾਸੀਆਂ ਦੇ ਦੌਰਾਨ ਵੱਖ-ਵੱਖ ਦੇਸ਼ਾਂ, ਪਿੰਡਾਂ ਅਤੇ ਸ਼ਹਿਰਾਂ ਵਿੱਚ ਯਾਤਰਾ ਕਰ ਰਹੇ ਸਨ। ਹਰ ਥਾਂ ਉਹ ਲੋਕਾਂ ਨੂੰ ਸੱਚ, ਨਾਮ, ਨਿਮਰਤਾ ਅਤੇ ਸੇਵਾ ਦਾ ਸੰਦੇਸ਼ ਦਿੰਦੇ। ਇੱਕ ਵਾਰ ਉਹ ਆਪਣੇ ਸਿੱਖਾਂ ਨਾਲ ਇੱਕ ਐਸੇ ਇਲਾਕੇ ਵਿੱਚ ਪਹੁੰਚੇ ਜਿੱਥੇ ਲੋਕ ਡਰ ਅਤੇ ਅਸਥਿਰਤਾ ਵਿੱਚ ਜੀ ਰਹੇ ਸਨ। ਉਸ ਇਲਾਕੇ ਵਿੱਚ ਅਕਸਰ ਤੂਫ਼ਾਨ ਆਉਂਦੇ, ਫਸਲਾਂ ਨਸ਼ਟ ਹੋ ਜਾਂਦੀਆਂ ਅਤੇ ਲੋਕਾਂ ਦਾ ਮਨ ਹਮੇਸ਼ਾ ਚਿੰਤਾ ਨਾਲ ਭਰਿਆ ਰਹਿੰਦਾ। ਲੋਕ ਕਹਿੰਦੇ ਸਨ, ਸਾਡੇ ਜੀਵਨ ਵਿੱਚ ਕਦੇ ਵੀ ਸ਼ਾਂਤੀ ਨਹੀਂ ਰਹਿੰਦੀ। ਸਿੱਖ ਦਾ ਸਵਾਲ। ਇੱਕ ਸ਼ਾਮ ਜਦੋਂ ਹਵਾ ਬਹੁਤ ਤੇਜ਼ ਵਗ ਰਹੀ ਸੀ ਅਤੇ ਬੱਦਲ ਗੱਜ ਰਹੇ ਸਨ, ਇੱਕ ਸਿੱਖ ਗੁਰੂ ਨਾਨਕ ਦੇਵ ਜੀ ਕੋਲ ਆਇਆ। ਉਸ ਦੀਆਂ ਅੱਖਾਂ ਵਿੱਚ ਡਰ ਸੀ, ਮਨ ਵਿੱਚ ਉਲਝਣ। ਉਸਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਜਦੋਂ ਦੁਨੀਆ ਵਿੱਚ ਇੰਨੀ ਅਸਥਿਰਤਾ ਹੈ, ਦੁੱਖ ਹਰ ਪਾਸੇ ਹਨ, ਮਨ ਕਿਵੇਂ ਸ਼ਾਂਤ ਰਹੇ? ਅਸੀਂ ਅੰਦਰੋਂ ਕਿਵੇਂ ਮਜ਼ਬੂਤ ਬਣੀਏ? ਇਹ ਸਵਾਲ ਸਿਰਫ ਇੱਕ ਸਿੱਖ ਦਾ ਨਹੀਂ ਸੀ, ਇਹ ਹਰ ਮਨੁੱਖ ਦਾ ਸਵਾਲ ਹੈ। ਗੁਰੂ ਜੀ ਦੀ ਕਿਰਿਆ, ਦੀਵੇ ਦੀ ਸਾਖੀ। ਗੁਰੂ ਨਾਨਕ ਦੇਵ ਜੀ ਨੇ ਕੋਈ ਉਪਦੇਸ਼ ਤੁਰੰਤ ਨਹੀਂ ਦਿੱਤਾ। ਉਹ ਚੁੱਪਚਾਪ ਉੱਠੇ, ਮਿੱਟੀ ਦਾ ਇੱਕ ਛੋਟਾ ਜਿਹਾ ਦੀਵਾ ਮੰਗਵਾਇਆ ਅਤੇ ਉਸ ਵਿੱਚ ਤੇਲ ਪਾ ਕੇ ਬੱਤੀ ਜਲਾਈ। ਹਵਾ ਇੰਨੀ ਤੇਜ਼ ਸੀ ਕਿ ਦੀਵਾ ਬਾਰ-ਬਾਰ ਬੁਝਣ ਲੱਗ ਪੈਂਦਾ। ਸਿੱਖਾਂ ਨੂੰ ਲੱਗਾ ਹੁਣ ਇਹ ਦੀਵਾ ਨਹੀਂ ਜਲ ਸਕੇਗਾ। ਗੁਰੂ ਜੀ ਨੇ ਆਪਣੀ ਹਥੇਲੀ ਦੀਵੇ ਦੇ ਆਲੇ-ਦੁਆਲੇ ਕਰ ਲਈ। ਹਵਾ ਚੱਲਦੀ ਰਹੀ, ਤੂਫ਼ਾਨ ਵੀ ਸੀ, ਪਰ ਦੀਵਾ ਜਲਦਾ ਰਿਹਾ। ਮੌਨ ਉਪਦੇਸ਼। ਕੁਝ ਸਮਾਂ ਗੁਰੂ ਜੀ ਚੁੱਪ ਰਹੇ। ਸਿੱਖ ਉਹ ਦੀਵਾ ਦੇਖਦੇ ਰਹੇ। ਬਾਹਰ ਤੂਫ਼ਾਨ, ਅੰਦਰ ਰੌਸ਼ਨੀ। ਫਿਰ ਗੁਰੂ ਜੀ ਨੇ ਧੀਰੇ ਨਾਲ ਕਿਹਾ, ਇਹ ਦੀਵਾ ਮਨੁੱਖ ਦਾ ਮਨ ਹੈ। ਹਵਾ ਦੁਨੀਆ ਦੇ ਦੁੱਖ, ਡਰ ਅਤੇ ਲਾਲਚ ਹਨ। ਜੇ ਮਨ ਨਾਮ ਨਾਲ ਘਿਰਿਆ ਹੋਵੇ ਤੇ ਕੋਈ ਤੂਫ਼ਾਨ ਇਸ ਨੂੰ ਬੁਝਾ ਨਹੀਂ ਸਕਦਾ। ਨਾਮ ਦੀ ਸੁਰੱਖਿਆ। ਗੁਰੂ ਜੀ ਨੇ ਅੱਗੇ ਕਿਹਾ, ਲੋਕ ਸੋਚਦੇ ਹਨ ਕਿ ਸ਼ਾਂਤੀ ਲਈ ਜੰਗਲ, ਪਹਾੜ ਜਾਂ ਇਕਾਂਤ ਚਾਹੀਦਾ ਹੈ, ਪਰ ਸੱਚੀ ਸ਼ਾਂਤੀ ਤਾਂ ਨਾਮ ਦੀ ਓਟ ਵਿੱਚ ਹੈ। ਜਿਵੇਂ ਹਥੇਲੀ ਨੇ ਦੀਵੇ ਨੂੰ ਬਚਾਇਆ, ਠੀਕ ਉਸੇ ਤਰ੍ਹਾਂ ਵਾਹਿਗੁਰੂ ਜੀ ਦਾ ਨਾਮ ਮਨ ਨੂੰ ਬਚਾਉਂਦਾ ਹੈ।
ਗਹਿਰਾ ਅਰਥ: ਗੁਰੂ ਨਾਨਕ ਦੇਵ ਜੀ ਨੇ ਸਮਝਾਇਆ, ਦੁੱਖ ਆਉਣੇ ਹੀ ਹਨ, ਤੂਫਾਨ ਰੁਕਣੇ ਨਹੀਂ, ਪਰ ਮਨ ਨੂੰ ਅਡੋਲ ਰੱਖਣਾ ਸਿੱਖਿਆ ਜਾ ਸਕਦਾ ਹੈ। ਜਿਸ ਮਨ ਵਿੱਚ ਨਾਮ ਵਸਦਾ ਹੈ, ਉੱਥੇ ਹਾਲਾਤ ਮਹਿਮਾਨ ਬਣ ਜਾਂਦੇ ਹਨ, ਮਾਲਕ ਨਹੀਂ। ਸਿੱਖ ਦੀ ਅੰਦਰੂਨੀ ਬਦਲਾਅ। ਉਹ ਸਿੱਖ ਜਿਸਨੇ ਸਵਾਲ ਕੀਤਾ ਸੀ, ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਕਿਹਾ, ਅੱਜ ਸਮਝ ਆਈ ਕਿ ਮਜ਼ਬੂਤੀ ਬਾਹਰ ਨਹੀਂ, ਅੰਦਰ ਹੈ। ਉਸ ਦਿਨ ਤੋਂ ਉਸਨੇ ਨਾਮ ਜਪਣਾ ਆਪਣੀ ਢਾਲ ਬਣਾ ਲਿਆ। ਅੱਜ ਦੇ ਸਮੇਂ ਲਈ ਸਿੱਖਿਆ। ਅੱਜ ਦੇ ਸਾਡੇ ਜੀਵਨ ਵਿੱਚ ਤਣਾਅ ਹੈ, ਡਰ ਹੈ, ਅਸਥਿਰਤਾ ਹੈ, ਪਰ ਗੁਰੂ ਨਾਨਕ ਦੇਵ ਜੀ ਸਾਨੂੰ ਯਾਦ ਦਿਵਾਉਂਦੇ ਹਨ, ਤੂਫਾਨਾਂ ਤੋਂ ਬਚਣ ਦੀ ਕੋਸ਼ਿਸ਼ ਨਾ ਕਰੋ, ਦੀਵਾ ਬਣੋ ਜੋ ਤੂਫਾਨਾਂ ਵਿੱਚ ਵੀ ਜਲਦਾ ਰਹੇ। ਜੇ ਮਨ ਨਾਮ ਨਾਲ ਜੁੜਿਆ ਹੋਵੇ ਤਾਂ ਦੁੱਖ ਵੀ ਗੁਰੂ ਬਣ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਆਪਦੀ ਹਾਜ਼ਰੀ ਜ਼ਰੂਰ ਲਗਵਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।